ਦੁਆਰੇ। ਬਾਬਾ ਤੁਲਸੀਦਾਸ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ।
ਇਸ ਦਰ ਤੇ, ਇਸ ਦਰ ਤੇ ਆਉਂਦੇ ਜੋ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ। ਜੋ ਨਿਹਚਾ, ਜੋ ਨਿਹਚਾ ਰੱਖਦੇ ਨੇ ਉਹ ਕਦੇ ਨਹੀਂ ਘਬਰਾਉਂਦੇ। ਜੋ ਨਿਹਚਾ ਰੱਖਦੇ ਨੇ ਉਹ ਕਦੇ ਨਹੀਂ ਘਬਰਾਉਂਦੇ।
ਬਾਬਾ ਆਸ ਪੂਰੀ ਕਰਦਾ ਜਿਹੜਾ ਚੱਲਦਾ ਉਸ ਸਹਾਰੇ। ਧੰਨ ਬਾਬਾ ਤੁਲਸੀਦਾਸ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ। ਬਾਬਾ ਤੁਲਸੀਦਾਸ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ।
ਇਸ ਦਰ ਤੇ, ਇਸ ਦਰ ਤੇ ਆਉਂਦੇ ਜੋ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ। ਜੋ ਨਿਹਚਾ, ਜੋ ਨਿਹਚਾ ਰੱਖਦੇ ਨੇ ਉਹ ਕਦੇ ਨਹੀਂ ਘਬਰਾਉਂਦੇ। ਜੋ ਨਿਹਚਾ ਰੱਖਦੇ ਨੇ ਉਹ ਕਦੇ ਨਹੀਂ ਘਬਰਾਉਂਦੇ।
ਬਾਬਾ ਆਸ ਪੂਰੀ ਕਰਦਾ ਜਿਹੜਾ ਚੱਲਦਾ ਉਸ ਸਹਾਰੇ। ਧੰਨ ਬਾਬਾ ਤੁਲਸੀਦਾਸ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ। ਬਾਬਾ ਤੁਲਸੀਦਾਸ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ।
ਦੁੱਧਾਂ ਵਾਲੇ, ਦੁੱਧਾਂ ਵਾਲੇ ਦੁੱਧ ਮੰਗਦੇ, ਪੁੱਤਾਂ ਵਾਲੇ ਲਾਲ ਖੜਾਵਣੇ। ਕੋਈ ਖਾਲੀ ਨਹੀਂ ਮੁੜਦਾ, ਇਹ ਦਰ ਤੋਂ ਕੋਈ ਖਾਲੀ ਨਹੀਂ ਗਿਆਗਾ, ਝੋਲੀਆਂ ਭਰ ਕੇ ਲੈ ਕੇ ਗਿਆ। ਕੋਈ ਖਾਲੀ ਨਹੀਂ ਮੁੜਦਾ ਜਿਹੜੇ ਝੋਲੀ ਆਣ ਫਲਾਵਣ। ਕੋਈ ਖਾਲੀ ਨਹੀਂ ਮੁੜਦਾ ਜਿਹੜੇ ਝੋਲੀ ਆਣ ਫਲਾਵਣ।
ਜੋ ਸੇਵਾ ਕਰਦੇ ਨੇ ਉਹਨਾਂ ਦੇ ਹੋ ਜਾਂਦੇ ਭਾਰ ਉਤਾਰੇ। ਬਾਬਾ ਤੁਲਸੀਦਾਸ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ। ਬਾਬਾ ਤੁਲਸੀਦਾਸ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ।
ਅੱਜ ਧੁਰ ਕੀ ਬਾਣੀ ਦਾ, ਅੱਜ ਧੁਰ ਕੀ ਬਾਣੀ ਦਾ ਮਿੱਠਾ ਪਾਠੀ ਪੜ੍ਹ ਸੁਣਾਉਂਦੇ, ਮਿੱਠਾ ਪਾਠੀ ਪੜ੍ਹ ਸੁਣਾਉਂਦੇ। ਪੁੰਨ ਦਾਨ ਭਜਨ ਕਰ ਲੋ, ਪੁੰਨ ਦਾਨ ਭਜਨ ਕਰ ਲੋ, ਸਤਿਗੁਰ ਬਾਣੀ ਵਿੱਚ ਸਮਝ ਆਉਂਦੇ। ਪੁੰਨ ਦਾਨ ਭਜਨ ਕਰ ਲੋ, ਸਤਿਗੁਰ ਬਾਣੀ ਵਿੱਚ ਸਮਝ ਆਉਂਦੇ।
ਵਿਗੜੀ ਹੋਈ ਭਗਤਾਂ ਦੀ ਮੇਰਾ ਬਾਬਾ ਆਪ ਸਵਾਰੇ। ਬਾਬਾ ਤੁਲਸੀਦਾਸ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ। ਬਾਬਾ ਤੁਲਸੀਦਾਸ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ।
ਖੁੱਲੇ ਲੰਗਰ ਚੱਲਦੇ ਨੇ, ਖੁੱਲੇ ਲੰਗਰ ਚੱਲਦੇ ਨੇ ਆ, ਲੋਕੀ ਸ਼ਰਧਾ ਦੇ ਨਾਲ ਛਕਦੇ, ਲੋਕੀ ਸ਼ਰਧਾ ਦੇ ਨਾਲ ਛਕਦੇ। ਜੋ ਰੋਂਦੇ ਆਉਂਦੇ ਨੇ, ਜੋ ਰੋਂਦੇ ਆਉਂਦੇ ਨੇ, ਇੱਥੋਂ ਵਾਪਸ ਜਾਂਦੇ ਹੱਸਦੇ। ਜੋ ਰੋਂਦੇ ਆਉਂਦੇ ਨੇ, ਇੱਥੋਂ ਵਾਪਸ ਜਾਂਦੇ ਹੱਸਦੇ।
ਆਪੇ ਲਾਜ ਉਹ ਰੱਖਦਾ ਹੈ ਬਾਬਾ, ਭਰਦਾ ਆਪ ਭੰਡਾਰੇ। ਬਾਬਾ ਤੁਲਸੀਦਾਸ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ। ਬਾਬਾ ਤੁਲਸੀਦਾਸ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ।
ਕਿੰਨੇ ਮਹਿਮਾ, ਕਿੰਨੇ ਮਹਿਮਾ ਬਾਬੇ ਦੀ, ਇਹ ਤਾਂ ਇਕੱਠ ਦੱਸਦਾ ਏ ਭਾਰੀ। ਆ ਬਾਬੇ ਦੀ ਮਹਿਮਾ ਦੱਸਦੀ ਐ। ਅੱਜ ਸੰਗਤਾਂ ਦਾ ਇਕੱਠ ਕਿੰਨਾ ਸੀ, ਸੈਂਕੜੇ ਨਹੀਂ ਹਜ਼ਾਰਾਂ ਦੀ ਗਿਣਤੀ ਸੰਗਤਾਂ ਨੇ ਆ ਕੇ ਬਾਬੇ ਦਰ ਤੇ ਹਾਜ਼ਰੀਆਂ ਭਰੀਆਂ। ਆਓ ਅਗਲਿਆ ਲੈਣਾ ਇਉਂ ਸੁਣੋ ਬਈ।
ਬਾਬਾ ਤੁਲਸੀਦਾਸ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ। ਬਾਬਾ ਤੁਲਸੀਦਾਸ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ।
ਕਿੰਨੇ ਮਹਿਮਾ ਬਾਬੇ ਦੀ, ਕਿੰਨੇ ਮਹਿਮਾ ਸੰਤਾਂ ਦੀ, ਇਹ ਤਾਂ ਇਕੱਠ ਦੱਸਦਾ ਏ ਭਾਰੀ। ਬਾਬਾ ਤੁਲਸੀਦਾਸ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਸੰਤ ਤੁਲਸੀਦਾਸ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਮਰਾੜ ਕਲਾਂ ਦੀ ਸੰਗਤ ਨੇ, ਮਰਾੜ ਕਲਾਂ ਦੀ ਸੰਗਤ ਨੇ ਵੱਖਰੇ ਦੁਨੀਆ ਵਿੱਚ ਨਜ਼ਾਰੇ,
ਵੱਖਰੇ ਦੁਨੀਆ ਵਿੱਚ ਨਜ਼ਾਰੇ। ਬਾਬਾ ਤੁਲਸੀਦਾਸ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ। ਬਾਬਾ ਤੁਲਸੀ।